ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਜਗਜੀਤ ਸਿੰਘ ਕੁਤਬਾ ਤੇ ਤੁਸੀਂ ਦੇਖਦੇ ਹੋ JNK Punjab TV. ਦੋਸਤੋ, ਚੋਣਾਂ ਦਾ ਦੌਰ ਆ, ਸਾਰੀਆਂ ਪਾਰਟੀਆਂ ਦੀ ਜਿਹੜੀ ਜੱਦੋ ਜਹਿਦ ਵੱਧ ਤੋਂ ਵੱਧ ਲੱਗੀ ਹੋਈ ਆ, ਕਿਉਂਕਿ ਇਸ ਵਾਰ ਜਿਹੜਾ ਮੁਕਾਬਲਾ ਬੜਾ ਜ਼ਬਰਦਸਤ ਦੇਖਣ ਨੂੰ ਮਿਲ ਰਿਹਾ। ਵੱਖ-ਵੱਖ ਪਾਰਟੀਆਂ ਆਪੋ ਆਪਣੇ ਪ੍ਰਚਾਰ ਆਪਣੇ ਢੰਗ ਨਾਲ ਕਰ ਰਹੀਆਂ ਨੇ, ਪਰ ਲੋਕਾਂ ਦਾ ਕੀ ਰੁਝਾਨ ਆ, ਜਿਹੜੀ ਪਬਲਿਕ ਆ ਉਹ ਕੀ ਚਾਹੁੰਦੀ ਆ, ਕਿ ਜਿਹੜੀ ਮੌਜੂਦਾ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਜਿਹੜੀ ਮਾਨ ਸਰਕਾਰ ਤੋਂ ਇਹ ਜਿਹੜੀ ਪਬਲਿਕ ਖੁਸ਼ ਹੈ ਜਾਂ ਕੀ ਇਸ ਵਾਰ ਵੀ ਆਪਣੀ ਜਿਹੜੀ ਪੰਜਾਬ ਦੀ ਜਨਤਾ ਬਦਲਾਅ ਚਾਹੁੰਦੀ ਆ। ਉਹੀ ਗੱਲਾਂ ਨੂੰ ਲੈ ਕੇ ਅੱਜ ਸਾਡੇ ਨਾਲ ਸ੍ਰੋਮਣੀ ਅਕਾਲੀਦਲ ਅੰਮ੍ਰਿਤਸਰ ਮਾਨ ਦਲ ਦੇ ਸਰਦਾਰ ਆਗੂ ਸਰਦਾਰ ਜੱਸਾ ਸਿੰਘ ਜੀ ਮਾਣਕੀ ਸਾਡੇ ਨਾਲ ਮੌਜੂਦ ਨੇ। ਉਹਨਾਂ ਤੋਂ ਕੁਛ ਉਹਨਾਂ ਦੀਆਂ ਜਿਹੜੇ ਪਾਰਟੀ ਦੇ ਵਿਸ਼ੇ 'ਤੇ ਜਾਂ ਹੋਰ ਜਿਹੜੀਆਂ ਆਪਾਂ ਦੁਨੀਆਂਦਾਰੀ ਦੀਆਂ ਗੱਲਾਂ ਨੇ ਉਹਨਾਂ ਬਾਰੇ ਜਾਣਕਾਰੀ ਲਵਾਂਗੇ ਤੇ ਉਹਨਾਂ ਦੀ ਪਾਰਟੀ ਜਿਹੜੀ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਪ੍ਰਚਾਰ ਜਿਹੜਾ ਕਰਨਾ ਚਾਹਵੇਗੀ। ਸੋ ਆਓ ਗੱਲਬਾਤ ਕਰਦੇ ਹਾਂ ਸਰਦਾਰ ਜੱਸਾ ਸਿੰਘ ਮਾਣਕੀ ਨਾਲ। ਹਾਂਜੀ ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਸਾਹਿਬ, ਜਿਵੇਂ ਆਪਾਂ ਦੇਖ ਰਹੇ ਹਾਂ ਚੋਣਾਂ ਦਾ ਜਿਹੜਾ ਮਾਹੌਲ ਬਿਲਕੁਲ ਗਰਮ ਹੋ ਚੁੱਕਿਆ, ਤਕਰੀਬਨ ਸਾਰੀਆਂ ਪਾਰਟੀਆਂ ਦਾ ਵੱਖੋ ਵੱਖ ਜਿਹੜਾ ਆਪੋ ਆਪਣਾ ਤਰੀਕੇ ਨਾਲ ਜਿਹੜਾ ਪ੍ਰਚਾਰ ਹੋ ਰਿਹਾ, ਤੇ ਜਿਹੜਾ ਆਪਣੇ ਸ੍ਰੋਮਣੀ ਅਕਾਲੀਦਲ ਜਿਹੜੀ ਅੰਮ੍ਰਿਤਸਰ ਆ, ਇਸ ਪਾਰਟੀ ਦਾ ਜਿਹੜਾ ਪ੍ਰਚਾਰ ਕਿਸ ਤਰ੍ਹਾਂ ਹੋ ਰਿਹਾ ਤੇ ਬਾਕੀ ਜਿਹੜਾ ਅੱਜ ਕੱਲ੍ਹ ਨੌਜਵਾਨਾਂ ਦਾ ਰੁਝਾਨ ਆ, ਤਕਰੀਬਨ ਦੇਖਣ ਨੂੰ ਮਿਲ ਰਿਹਾ ਕਿ ਜਿਹੜਾ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਲਾ ਲਈਏ ਜਾਂ ਨਸ਼ਿਆਂ ਨੂੰ ਲੈ ਕੇ ਜਿਹੜਾ ਸਿੱਖੀ ਵੱਲ ਨੂੰ ਜਿਹੜਾ ਰੁਝਾਨ ਵੱਧ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡੇ ਚੈਨਲ ਦਾ। ਸੋ ਜਿਹੜਾ ਸ੍ਰੋਮਣੀ ਅਕਾਲੀਦਲ ਅੰਮ੍ਰਿਤਸਰ ਹੈ, ਜਿਹੜਾ ਉਸਦਾ ਏਜੰਡਾ ਜਾਂ ਜਿਹੜਾ ਉਹਦਾ ਸਿਧਾਂਤ ਹੈ, ਪਾਰਟੀ ਦਾ ਸੰਵਿਧਾਨ ਹੈ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੌਸ਼ਨੀ ਦੇ ਵਿੱਚ ਪਾਰਟੀ ਆ ਜਿਹੜੀ ਅੱਗੇ ਵੱਧਦੀ ਹੈ। ਜਿੱਥੇ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਬਿਲਕੁਲ ਉਹਨਾਂ ਦੀ ਸਿਹਤ ਹੈ ਜਿਹੜੀ ਚੰਗੀ ਹੋਵੇ, ਤੰਦਰੁਸਤ ਹੋਣ, ਨਸ਼ਾ ਮੁਕਤ ਹੋਵੇ, ਸਾਡਾ ਜਿਹੜਾ ਪੰਜਾਬ ਹੈ, ਸਾਡੀ ਜਿਹੜੀ ਪੰਜਾਬ ਦੀ ਹੋਂਦ ਹੈ, ਸਿੱਖੀ ਦੀ ਚੜ੍ਹਦੀ ਕਲਾ ਹੋਵੇ ਅਤੇ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਣ। ਸੋ ਪਾਰਟੀ ਦਾ ਇਹ ਏਜੰਡਾ ਗਾ, ਪੰਜਾਬ ਨੂੰ ਹੱਸਦਾ ਅਤੇ ਵਸਦਾ ਦੇਖਣਾ ਚਾਹੁੰਦੇ ਨੇ। ਸੋ ਸਰਦਾਰ ਮਾਨ ਸਾਡੇ ਲੋਕਾਂ ਦੇ ਵਿੱਚ ਜਿੰਨੀਆਂ ਵੀ ਉਹਨਾਂ ਦੀਆਂ ਗ੍ਰਾਂਟਾਂ ਆਈਆਂ, ਉਹਨਾਂ ਨੇ ਪਿੰਡੋਂ ਪਿੰਡ ਵੰਡੀਆਂ ਨੇ। ਜਿਹੜਾ ਲੋਕਾਂ ਨਾਲ ਪਾਰਟੀ ਵੱਲ ਮੁੜਨਾ ਜਾਂ ਸਿੱਖੀ ਵੱਲ ਮੁੜਨਾ ਗਾ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਕਾਫੀ ਸਮੇਂ ਤੋਂ ਇਹ ਜਿਹੜਾ ਇੱਕ ਖਲਾਅ ਸੀ, ਸੋ ਉਹ ਨੌਜਵਾਨ ਆਗੂ ਅੰਮ੍ਰਿਤਪਾਲ ਸਿੰਘ ਨੇ ਵੀ ਇਸ ਖਲਾਅ ਨੂੰ ਭਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਕੇਂਦਰ ਅਤੇ ਰਾਜ ਸਰਕਾਰਾਂ ਨੇ ਮਿਲ ਕੇ ਉਹਨਾਂ ਨੂੰ ਅੰਦਰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜ ਦਿੱਤਾ। ਪਰ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਤਾਂ ਬਿਲਕੁਲ ਕੋਈ ਨਾ ਕੋਈ ਨੇਤਾ ਚਾਹੀਦਾ। ਸੋ ਸਾਡੀ ਜਿਹੜੀ ਪਾਰਟੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੁੰਦਿਆਂ ਵੀ ਅਤੇ ਉਹਨਾਂ ਦੇ ਅੰਦਰ ਜਾਣ ਤੋਂ ਬਾਅਦ ਵੀ ਉਹੀ ਗੱਲਾਂ ਕਰ ਰਹੀ ਹੈ ਜਿਹੜੀਆਂ ਪੰਜਾਬ ਦੀ ਚੜ੍ਹਦੀ ਕਲਾ ਵਾਲੀਆਂ ਨੇ। ਇਸ ਕਰਕੇ ਜਿਹੜੇ ਨੌਜਵਾਨ ਨੇ ਉਹ ਸਾਡੀ ਪਾਰਟੀ ਨਾਲ ਵੀ ਜੁੜੇ ਹੋਏ ਨੇ ਔਰ ਪੰਥ ਨਾਲ ਵੀ ਜੁੜੇ ਹੋਏ ਨੇ।
ਜੇ ਗੱਲ ਕਰ ਲਈਏ ਆਪਾਂ ਨਸ਼ਿਆਂ ਦੀ ਜੀ, ਨਸ਼ਿਆਂ ਦਾ ਜੇ ਦੇਖੀਏ ਆਪਣੇ ਸੰਗਰੂਰ ਵਾਲੀ ਸੀਟ 'ਤੇ ਤਕਰੀਬਨ ਬਹੁਤ ਹੀ ਮਾੜਾ ਹਾਲ ਹੋਇਆ ਪਿਆ। ਬਾਕੀ ਜਿਹੜੀਆਂ ਆਪ ਪਾਰਟੀ, ਮੌਜੂਦਾ ਪਾਰਟੀ ਕਹਿ ਲਈਏ, ਇਹਨਾਂ ਦਾ ਬਹੁਤ ਜਗ੍ਹਾ 'ਤੇ ਜਿਹੜਾ ਵਿਰੋਧ ਦੇਖਣ ਨੂੰ ਮਿਲਿਆ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਜਗਜੀਤ ਜੀ, ਜਿਹੜਾ ਨਸ਼ਿਆਂ ਦਾ ਤੁਸੀਂ ਸਵਾਲ ਕੀਤਾ, ਇਹ ਪੰਜਾਬ ਦੇ ਲੋਕਾਂ ਲਈ ਬਹੁਤ ਹੀ ਗੰਭੀਰ ਮੁੱਦਾ। ਇਸ ਨਸ਼ਿਆਂ ਦੇ ਮੁੱਦੇ ਨੂੰ ਜਿੰਨੀਆਂ ਵੀ ਸਰਕਾਰਾਂ ਆਈਆਂ, ਰਵਾਇਤੀ ਪਾਰਟੀਆਂ, ਬਹੁਤਿਆਂ 'ਤੇ ਤਾਂ ਇਹ ਇਲਜ਼ਾਮ ਹੈ ਵੀ ਉਹਨਾਂ ਨੇ ਨਸ਼ਿਆਂ ਨੂੰ ਪ੍ਰਮੋਟ ਕੀਤਾ, ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ਿਆਂ 'ਤੇ ਲਾਇਆ। ਮੈਂ ਇੱਥੇ ਘੱਟ ਲਫ਼ਜ਼ਾਂ 'ਚ ਇਹ ਕਹਿਣਾ ਚਾਹੂੰਗਾ ਕਿ ਜਿਹੜੀਆਂ ਸਰਕਾਰਾਂ ਨੇ, ਰਵਾਇਤੀ ਸਰਕਾਰਾਂ ਅਤੇ ਬਦਲਾਅ ਵਾਲੀ ਸਰਕਾਰ, ਇਹਨਾਂ ਤੋਂ ਨਸ਼ੇ ਬਿਲਕੁਲ ਬੰਦ ਨਹੀਂ ਹੋਏ। ਉਸ ਦਾ ਕਾਰਨ ਇਹ ਹੈ ਵੀ ਜਿਹੜੇ ਨਸ਼ੇ ਦੇ ਸਮਗਲਰ ਨੇ ਅਤੇ ਜਿਹੜੀਆਂ ਸਰਕਾਰਾਂ ਨੇ ਅਤੇ ਉਹ ਜਿਹੜੀ ਇਹਨਾਂ ਦੀ ਸਟੇਟ ਮਸ਼ੀਨਰੀ ਹੈ, ਇਹਨਾਂ ਦਾ ਸਾਂਝਾ ਇੱਕ ਗੱਠਜੋੜ ਹੈ, ਨੈਕਸਸ ਹੈ। ਉਸ ਨੈਕਸਸ ਨੂੰ ਇਹਨਾਂ ਨੇ ਤੋੜਿਆ ਨਹੀਂ, ਕਿਉਂਕਿ ਇਹਦੇ 'ਚੋਂ ਵਾਧੂ ਵੱਡੀ ਕਮਾਈ ਹੁੰਦੀ ਹੈ। ਕੇਜਰੀਵਾਲ ਤਾਂ ਖੁਦ ਸ਼ਰਾਬ ਘੁਟਾਲੇ ਦੇ ਵਿੱਚ ਹੁਣ ਬੇਲ ਆਊਟ ਹੋਇਆ, ਚਾਹੇ ਉਹ ਵੇਲ ਫਾਰ ਦਾ ਟਾਈਮ ਆ। ਅਤੇ ਇਸ ਤੋਂ ਬਿਨਾਂ ਜਿਹੜੀਆਂ ਦੂਜੀਆਂ ਸਰਕਾਰਾਂ ਨੇ, ਜਿੰਨਾ ਚਿਰ ਕੋਈ ਵੀ ਸਰਕਾਰ ਦ੍ਰਿੜ ਇੱਛਾ ਸ਼ਕਤੀ ਨਹੀਂ ਰੱਖਦੀ, ਓਨਾ ਚਿਰ ਨਸ਼ਾ ਪੰਜਾਬ ਦੇ ਵਿੱਚੋਂ ਬੰਦ ਨਹੀਂ ਹੋ ਸਕਦਾ। ਨਸ਼ਿਆਂ ਨਾਲ ਜਿੰਨਾ ਚਿਰ ਕੋਈ ਬਦਲ ਨਹੀਂ ਦਿੰਦੇ, ਓਨਾ ਚਿਰ ਨਸ਼ਾ ਬੰਦ ਨਹੀਂ ਹੋ ਸਕਦਾ।
ਜੇ ਗੱਲ ਕਰ ਲਈਏ ਆਪਾਂ ਖਾਲਿਸਤਾਨ ਦੀ ਜੀ, ਸਿਮਰਨਜੀਤ ਸਿੰਘ ਜੀ ਮਾਨ ਸਰਦਾਰ ਹਮੇਸ਼ਾ ਹੀ ਜਿਹੜੀ ਖਾਲਿਸਤਾਨ ਦੀ ਗੱਲ ਕਰਦੇ ਨੇ, ਖਾਲਿਸਤਾਨ ਆਉਣ ਨਾਲ ਕੀ ਫਾਇਦੇ ਹੋ ਸਕਦੇ ਨੇ ਜੀ?
ਦੇਖੋ, ਪਹਿਲੀ ਗੱਲ ਤਾਂ ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਖਾਲਿਸਤਾਨ ਦੀ ਗੱਲ ਹੈ, ਇਹ ਲੋਕਾਂ ਨੂੰ ਇਸ ਲਫ਼ਜ਼ ਤੋਂ ਡਰਾਇਆ ਗਿਆ, ਹਊਆ ਬਣਾ ਕੇ ਪੇਸ਼ ਕੀਤਾ ਗਿਆ। ਜੇਕਰ ਸਾਡੀ ਪਾਰਟੀ ਇਹਨੂੰ ਐਕਸਪਲੇਨ ਕਰੇ ਤਾਂ ਇਹਦਾ ਮਤਲਬ ਹੈ ਗੁਰੂ ਨਾਨਕ ਸਾਹਿਬ ਦਾ ਹਲੀਮੀ ਰਾਜ, ਭਗਤ ਰਵਿਦਾਸ ਜੀ ਦਾ ਬੇਗਮਪੁਰਾ। ਉਹਨਾਂ ਦਾ ਮਤਲਬ ਗੁਰਬਾਣੀ ਦੇ ਵਿੱਚ ਆਜ਼ਾਦ ਸਿੱਖ ਰਾਜ, ਹਲੀਮੀ ਰਾਜ, ਇੱਕ ਅਜਿਹਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤਾ, ਜਿੱਥੇ ਹਰ ਇੱਕ ਰੰਗ, ਧਰਮ, ਨਸਲ, ਮਜ਼ਹਬ, ਗੋਤ, ਜਾਤ ਤੋਂ ਉੱਪਰ ਉੱਠ ਕੇ ਮਨੁੱਖਤਾ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਜਿਹੜਾ ਕੰਸੈਪਟ ਆ, ਇਹ ਇੱਕ ਅਜਿਹਾ ਖਾਲਿਸਤਾਨ ਨੂੰ ਹਊਆ ਬਣਾ ਕੇ ਪੇਸ਼ ਕੀਤਾ ਵਿਰੋਧੀਆਂ ਨੇ ਜਾਂ ਸਿੱਖ ਵਿਰੋਧੀ ਤਾਕਤਾਂ ਨੇ। ਸਾਡਾ ਮਤਲਬ ਇਹ ਆ, ਇਸ ਰਾਜ ਦੇ ਵਿੱਚ ਹਰੇਕ ਗਰੀਬ ਗੁਰਬਾ ਆਜ਼ਾਦੀ ਨਾਲ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕੇ, ਕਿਸੇ 'ਤੇ ਕੋਈ ਧਾਰਮਿਕ ਆਜ਼ਾਦੀ ਦਾ ਦਬਾਅ ਨਾ ਹੋਵੇ, ਵਿਚਾਰਾਂ ਦਾ ਪ੍ਰਗਟਾਵਾ ਹੋਵੇ, ਕੋਈ ਜੇਲ੍ਹ ਨਾ ਜਾਵੇ, ਕਿਸੇ ਨੂੰ ਫਾਂਸੀ ਨਾ ਹੋਵੇ, ਕਿਸੇ ਨਾਲ ਧੱਕਾ ਨਾ ਹੋਵੇ, ਕੋਈ ਭ੍ਰਿਸ਼ਟਾਚਾਰ ਨਾ ਹੋਵੇ, ਸਾਡਾ ਜਿਹੜਾ ਵਾਤਾਵਰਨ ਆ, ਸਾਡੀ ਜਿਹੜੀ ਧਰਤੀ ਹੈ, ਹਵਾ ਪਾਣੀ ਉਹ ਸ਼ੁੱਧ ਹੋਵੇ। ਇੱਕ ਅਜਿਹਾ ਰਾਜ ਕਿਸ ਨੂੰ ਨਹੀਂ ਚਾਹੀਦਾ? ਮੈਨੂੰ ਲੱਗਦਾ ਹਰੇਕ ਨੂੰ, ਹਿੰਦੂ ਨੂੰ ਵੀ, ਮੁਸਲਮਾਨ ਨੂੰ ਵੀ, ਈਸਾਈ ਨੂੰ ਵੀ, ਸਿੱਖ ਨੂੰ ਵੀ, ਦਲਿਤ ਨੂੰ ਵੀ, ਬੋਧੀ ਨੂੰ ਵੀ, ਜੈਨੀ ਨੂੰ ਵੀ, ਹਰ ਇੱਕ ਨੂੰ ਅਜਿਹਾ ਇੱਕ ਰਾਜ ਚਾਹੀਦਾ। ਸਾਡੀ ਮੁਰਾਦ ਉਸ ਆਜ਼ਾਦ ਸਿੱਖ ਰਾਜ ਤੋਂ ਹੈ।
ਜੀ, ਜੇ ਗੱਲ ਕਰ ਲਈਏ ਆਪਾਂ ਧਰਮ ਪਰਿਵਰਤਨ ਦੀ ਜੀ, ਕਿਉਂਕਿ ਹੁਣ ਦੇਖਿਆ ਜਿਹੜਾ ਅੱਜ ਕੱਲ੍ਹ ਦਾ ਰੁਝਾਨ ਧਰਮ ਪਰਿਵਰਤਨ ਜਿਹੜਾ ਬਹੁਤ ਹੋ ਰਿਹਾ, ਕੀ ਲੱਗਦਾ ਨਹੀਂ ਕਿਤੇ ਵੀ ਜੇ ਆਪਣੇ ਆਪਣੇ ਕਮੇਟੀਆਂ ਦੇ, ਗੁਰੂ ਘਰ ਕਮੇਟੀਆਂ ਦੇ ਵਿੱਚ ਵੀ ਕੋਈ ਕਮੀ ਹੈ ਜਿਹਦੇ ਕਰਕੇ ਵੀ ਲੋਕ ਧਰਮ ਬਦਲ ਕੇ ਜਾ ਰਹੇ ਨੇ ਦੂਸਰੇ ਗੁਰੂ ਘਰ ਦੀ ਕਮੇਟੀਆਂ ਦੀ ਇਹਦੀ ਕਮੀ ਨਹੀਂ ਸਮਝਦੇ ਤੁਸੀਂ?
ਤੁਸੀਂ ਇਸ ਤੁਹਾਡਾ
ਜਾਂ ਜਿਹੜਾ ਪ੍ਰਚਾਰ ਨਹੀਂ ਹੋ ਰਿਹਾ ਆਪਣੇ ਗੁਰੂ ਘਰਾਂ ਦਾ ਜਾਂ ਗੁਰਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ ਜੀ?
ਬਹੁਤ ਸੋਹਣਾ ਸਵਾਲ ਹੈ ਬਈ ਧਰਮ ਪਰਿਵਰਤਨ ਆ ਜਿਹੜਾ ਉਹ ਕਿਉਂ ਹੋ ਰਿਹਾ। ਦੇਖੋ, ਜਿਹੜਾ ਧਰਮ ਪਰਿਵਰਤਨ ਹੈ ਇਹ ਲੰਮੇ ਸਮੇਂ ਤੋਂ ਕਿਤੇ ਨਾ ਕਿਤੇ ਹੁੰਦਾ ਹੀ ਰਿਹਾ, ਹੁੰਦਾ ਹੀ ਆ ਰਿਹਾ, ਇਹ ਹੁੰਦਾ ਹੀ ਰਹਿਣਾ, ਕਿਉਂਕਿ ਕੋਈ ਵੀ ਗੱਲਾਂ ਜਿਹੜੀਆਂ ਪੱਕੀਆਂ ਨਹੀਂ ਹੁੰਦੀਆਂ। ਫਿਰ ਵੀ ਜੇਕਰ ਤੁਹਾਡਾ ਜਿਹੜਾ ਸਵਾਲ ਹੈ, ਮੈਂ ਸਮਝਦਾ ਆਪਣੀ ਬੁੱਧ ਮੱਤ ਦੇ ਮੁਤਾਬਕ ਸਾਡੀਆਂ ਜਿਹੜੀਆਂ ਗੁਰਦੁਆਰਾ ਕਮੇਟੀਆਂ ਨੇ, ਜਿਹੜਾ ਗੁਰੂ ਘਰ ਹੁੰਦਾ ਉਹ ਮਨੁੱਖਤਾ ਦਾ ਸਾਂਝਾ ਮਤਲਬ ਅਸਥਾਨ ਹੁੰਦਾ, ਜਿੱਥੇ ਇਕੱਲੀ ਗੁਰਬਾਣੀ ਪੜ੍ਹ ਕੇ ਆਪਾਂ ਇਹ ਨਹੀਂ ਕਹਿੰਦੇ ਵੀ ਇੱਥੇ ਗੁਰਬਾਣੀ ਦੇ ਹੀ ਜਾਪ ਹੋਣ, ਉਸ ਤੋਂ ਬਿਨਾਂ ਹੋਰ ਕੋਈ ਚੀਜ਼ ਨਾ ਹੋਵੇ। ਇਹ ਸਮਾਜਿਕ, ਆਰਥਿਕ ਸਾਡਾ ਸੱਭਿਆਚਾਰ ਜਿਹੜਾ ਸਿੱਖ ਸੱਭਿਆਚਾਰ ਆ, ਇੱਕ ਸਮੁੱਚਾ ਸਥਾਨ ਹੁੰਦਾ। ਜਿਹੜਾ ਗਰੀਬ ਦਾ ਮੂੰਹ ਆ ਉਹ ਗੁਰੂ ਕੀ ਗੋਲਕ ਆ, ਗੁਰੂ ਸਾਹਿਬਾਨਾਂ ਨੇ ਕਿਹਾ। ਜਿਹੜੇ ਗਰੀਬ ਲੋਕ ਨੇ, ਕਿਸੇ ਦੀ ਕੋਈ ਬਿਮਾਰੀ ਕਾਰਨ ਪ੍ਰੋਬਲਮ ਹੈ ਤਾਂ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਕੋਈ ਗਰੀਬ ਬੱਚਾ ਕੋਈ ਵਧੀਆ ਪੜ੍ਹਾਈ ਕਰਨੀ ਚਾਹੁੰਦਾ, ਉਹਦੀ ਮਦਦ ਕਰਨੀ ਚਾਹੀਦੀ ਹੈ। ਜਦੋਂ ਗਰੀਬ ਲੋਕਾਂ ਦੀ ਅਸੀਂ ਗੁਰੂ ਘਰਾਂ 'ਚੋਂ ਮਦਦ ਕਰਾਂਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜੀਆਂ ਧਰਮ ਪਰਿਵਰਤਨ ਵਰਗੀਆਂ ਅਲਾਮਤਾਂ ਨੇ ਉਹ ਸਾਡੇ 'ਚ ਰਹਿਣਗੀਆਂ। ਬੇਸ਼ੱਕ ਸਾਡੇ ਗੁਰੂ ਘਰਾਂ 'ਚ ਬਹੁਤ ਚੰਗੇ ਕੰਮ ਹੁੰਦੇ ਨੇ, ਗੁਰੂ ਕੇ ਲੰਗਰ ਲੱਗਦੇ ਨੇ, ਵਧੀਆ ਉੱਥੇ ਦਮਾਲਿਆਂ ਦੀ ਮਤਲਬ ਦਮਾਲੇ ਵੀ ਬਣਾਏ ਜਾਂਦੇ ਨੇ, ਉੱਥੇ ਸਿੱਖੀ ਜਿਹੜੀਆਂ ਰਵਾਇਤਾਂ ਅਨੁਸਾਰ ਗੱਤਕਾ ਵੀ ਸਿਖਾਇਆ ਜਾਂਦਾ ਅਤੇ ਗੁਰਬਾਣੀ ਦੀ ਸੰਥਿਆ ਵੀ ਦਿੱਤੀ ਜਾਂਦੀ ਆ। ਬਹੁਤ ਚੰਗੇ ਕੰਮ ਹੁੰਦੇ ਨੇ। ਇਸ ਤੋਂ ਬਿਨਾਂ ਅਜੇ ਹੋਰ ਬਹੁਤ ਕੁਛ ਚੰਗਾ ਕਰਨ ਦੀ ਜ਼ਰੂਰਤ ਹੈ। ਸ਼੍ਰੋਮਣੀ ਕਮੇਟੀ ਨੂੰ ਵੀ ਬਹੁਤ ਜ਼ਿਆਦਾ ਸੁਧਾਰਾਂ ਦੀ ਲੋੜ ਹੈ। ਜਿੰਨਾ ਉਹ ਕਰਦੇ ਨੇ ਉਹ ਵੀ ਗੁੱਡਵਿਲ ਆ, ਬਹੁਤ ਚੰਗੀ ਗੱਲ ਹੈ।
ਇੱਕ ਲਾਸਟ ਸਵਾਲ ਤੁਹਾਡੇ ਕੋਲੋਂ ਜੀ, ਜੇ ਆਪਾਂ ਗੱਲ ਕਰ ਲਈਏ ਪ੍ਰਚਾਰ ਬਾਰੇ ਤੇ ਹੁਣ ਜਿਹੜਾ ਸ੍ਰੋਮਣੀ ਅਕਾਲੀਦਲ ਅੰਮ੍ਰਿਤਸਰ ਜਿਹੜਾ ਪ੍ਰਚਾਰ ਆ ਤੁਹਾਡੀ ਪਾਰਟੀ ਵੱਲੋਂ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਹੋਊਗਾ, ਕੀ ਉਹ ਮੁੱਦੇ ਪੂਰੇ ਹੋਣਗੇ ਜਾਂ ਮਤਲਬ ਲੋਕਾਂ ਦੇ ਹੱਲ ਹੋਣਗੇ, ਕਿ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਪਾਰਟੀ ਦਾ ਜਿਹੜਾ ਪ੍ਰਚਾਰ ਹੈ, ਅਸੀਂ ਫਿਲਹਾਲ ਸਾਡਾ ਆਪਣੇ ਕੋਲ ਇੱਕ MP ਆ। MP ਕੋਲੇ ਜਿਹੜੀ ਗ੍ਰਾਂਟ ਦਾ ਕੋਟਾ ਹੈ ਉਹ ਬੜਾ ਸੀਮਿਤ ਹੁੰਦਾ, 5 ਕਰੋੜ ਰੁਪਈਆ ਇੱਕ ਸਾਲ ਦਾ ਹੁੰਦਾ। ਉਹ ਤਾਂ ਸਾਰੇ ਲੋਕਾਂ ਨੂੰ ਪਤਾ ਵੀ ਸਰਦਾਰ ਮਾਨ ਆਪਦੇ ਹਿੱਸੇ ਦੀ ਗ੍ਰਾਂਟ ਪਿੰਡੋਂ ਪਿੰਡ ਵੰਡ ਦਿੰਦੇ ਨੇ। ਇਸ ਤੋਂ ਬਿਨਾਂ ਅਸੀਂ ਪੰਜਾਬ ਦੀ ਜਿਹੜੀ ਹੋਂਦ ਹੈ, ਉਸ ਹੋਂਦ ਨਾਲ ਜਿੰਨੇ ਵੀ ਮੁੱਦੇ ਜੁੜੇ ਨੇ, ਜਿਵੇਂ ਕਿ ਪਾਣੀਆਂ ਦਾ ਮੁੱਦਾ, ਸਾਡੇ ਦਰਿਆ ਨੇ, ਉਹ ਸਾਡਾ ਪਾਣੀ ਆ, ਉਹਦੇ ਲਈ ਅਸੀਂ ਲੜਾਂਗੇ ਅਤੇ ਲੜਦੇ ਆ ਰਹੇ ਹਾਂ। ਚੰਡੀਗੜ੍ਹ ਦੀ ਰਾਜਧਾਨੀ ਹੈ ਜਿਹੜੀ ਸਾਡੀ, ਉਹਦੇ ਲਈ ਲੜਦੇ ਹਾਂ। BBM ਦਾ ਮੁੱਦਾ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਲਈ ਲੜਦੇ ਹਾਂ। BSF ਦਾ ਜਿਹੜਾ ਘੇਰਾ ਗਾ, ਉਹਦੇ ਲਈ ਲੜਦੇ ਹਾਂ।
ਅਸੀਂ ਨੌਜਵਾਨ ਜਿਹੜੇ ਪ੍ਰਵਾਸ ਕਰ ਰਹੇ ਨੇ, ਉਹਨਾਂ ਨੂੰ ਕੋਈ ਚੰਗੀ ਸਿੱਖਿਆ, ਇੱਥੇ ਕੋਈ ਉਹਨਾਂ ਨੂੰ ਰੁਜ਼ਗਾਰ ਹੋਵੇ, ਉਹਦੇ ਲਈ ਲੜ ਰਹੇ ਹਾਂ। ਸਾਡੀ ਜਿਹੜੀ ਬੋਲੀ ਹੈ ਪੰਜਾਬੀ, ਉਹਦੇ ਲਈ ਲੜਦੇ ਹਾਂ। ਗੁਰਬਾਣੀ ਦੀ ਜਿਹੜੀ ਬੇਅਦਬੀ ਦਿਨੋਂ ਦਿਨ ਹੋ ਰਹੀ ਆ, ਉਹਦੇ ਲਈ ਲੜਦੇ ਹਾਂ। ਬੀਬੀਆਂ ਭੈਣਾਂ ਦੀ ਜਿਹੜੀ ਲਾਈਫ ਆ ਸੁਰੱਖਿਅਤ ਰਹੇ, ਉਹਦੇ ਲਈ ਲੜਦੇ ਹਾਂ। ਜਾਣੀ ਪੰਜਾਬ ਦੀ ਜਿਹੜੀ ਧਰਤੀ ਦਿਨੋਂ ਦਿਨ ਗੰਧਲੀ ਹੋ ਰਹੀ ਆ, ਸਾਡੇ ਲੋਕ ਬਿਮਾਰ ਹੋ ਰਹੇ ਨੇ, ਉਹ ਸਮੁੱਚਤਾ ਲਈ ਸਾਡੀ ਪਾਰਟੀ ਲੜਦੀ ਆ ਰਹੀ ਹੈ ਤੇ ਲੜੂਗੀ।